ਦੇ ਵਿੱਚ ਇੱਕ ਸ਼ਖਸ ਤੋਂ 20 ਲੱਖ ਦੀ ਫਿਰੋਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਜਦੋਂ ਕਿ ਉਸ ਸ਼ਖਸ ਨੇ ਫਿਰੋਤੀ ਦੀ ਰਕਮ ਨਹੀਂ ਦਿੱਤੀ ਤਾਂ ਉਸ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਇਸ ਮਾਮਲੇ ਦੇ ਵਿੱਚ ਬਠਿੰਡਾ ਦੇ ਐਸਪੀ ਸਿਟੀ ਨਿਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋਵੇਂ ਵਿਅਕਤੀ ਇੱਕ ਦੂਜੇ ਨੂੰ ਜਾਣਦੇ ਸਨ ਤੇ ਫਿਰੋਤੀ ਮੰਗਣ ਵਾਲੇ ਨੂੰ ਵੀ ਪਤਾ ਸੀ ਕਿ ਇਸ ਸ਼ਖਸ ਦੇ ਕੋਲ ਪੈਸਾ ਹੈ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਵਿਅਕਤੀ ਨੂੰ ਨਾਜਾਇਜ਼ ਅਸਲੇ ਸਣੇ ਗ੍ਰਿਫਤਾਰ ਕੀਤਾ ਹੈ ਇਹ ਮਿਤੀ 14 ਤਰੀਕ ਨੂੰ ਸਾਣਾ ਸਿਟੀ ਰਾਮਪੁਰ ਦੇ ਹੱਦ ਦੇ ਵਿੱਚ ਪੈਂਦੇ ਇੱਕ ਏਰੀਆ ਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਵੱਲੋਂ ਇੱਕ ਘਰ ਦੇ ਬਾਹਰ ਜਿਹੜੇ ਹੈਗੀ ਹੈ ਫਾਇਰਿੰਗ ਕੀਤੀ ਗਈ ਇੱਕ ਰੌਂਡ ਫਾਇਰ ਕੀਤਾ ਤੇ ਨਾਲ ਹੀ ਇੱਕ ਜਿਹੜੀ ਹੈਗੀ ਧਮਕੀ ਵਾਲੀ ਜਿਹੜੀ ਚਿੱਠੀ ਸੀ ਉਹਦੇ ਘਰ ਦੇ ਵਿੱਚ ਸੁੱਟੀ ਚਿੱਠੀ ਦੇ ਵਿੱਚ ਉਹਨੇ ਜਿਹੜੇ ਹੈਗੇ ਆ ਉਹਦੇ ਕੋਲੋਂ ਫਰौती ਦੀ ਜਿਹੜੀ ਮੰਗ ਕੀਤੀ ਸੀ ਕਿ 20 ਲੱਖ ਰੁਪਏ ਦੀ ਜਿਹੜੀ ਡਿਮਾਂਡ ਕੀਤੀ ਗਈ ਸੀ ਇੱਕ ਸਪੈਸ਼ਲ ਬੰਨੀ ਜਿਹੜੇ ਬੰਦੇ ਦੇ ਘਰ ਸੁੱਟੀ ਸੀ ਉਹਦਾ ਅਸੀਂ ਨਾਮ ਡਿਸਕਲੋਸ ਨਹੀਂ ਕਰਾਂਗੇ ਫॉर ਸਿਕਿਉਰਟੀ ਰੀਜ਼ਨ ਇਸ ਘਟਨਾ ਦੀ ਵਾਰਦਾਤ ਨੂੰ ਜਿਹੜਾ ਹੈਗਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਗੰभीरता ਨਾਲ ਲੈਂਦੇ ਹੋਏ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਡੀਐਸਪੀ ਫੂਲ ਮਿਸਟਰ ਪ੍ਰਦੀਪ ਸਿੰਘ ਜੀ ਨਾਲ ਉਹਦੇ ਨਾਲ ਇੰਚਾਰਜ ਸੀਆਈਏ ਟੂ ਇੰਚਾਰਜ ਕਰਨਦੀਪ ਜੀ ਤੇ ਨਾਲ ਜਿਹੜਾ ਐਸਐਚਓ ਸਿਟੀ ਰਾਮਪੁਰਾ ਬੋਟਾ ਸਿੰਘ ਜੀ ਇਹ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀਆਂ ਇਸ ਵਾਰਦਾਤ ਨੂੰ ਟ੍ਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ ਤੇ ਇਸ ਬੰਦ ਵਿੱਚ ਅਸੀਂ ਮੁਕੱਦਮਾ ਨੰਬਰ 156 ਅੰਡਰ ਸੈਕਸ਼ਨ 308 ਸਬਸੈਕਸ਼ਨ 5 351 ਸਬਸੈਕਸ਼ਨ 4 ਬੀਐਨਐਸ ਜਿਹੜਾ ਹੈਗਾ ਥਾਣਾ ਸਿੱਟੀ ਰਾਮਪੁਰਾ ਦੇ ਵਿੱਚ ਰਜਿਸਟਰ ਕੀਤਾ ਗਿਆ ਤੇ ਵਕਫਾਕ ਅੰਗਲਾਂ ਤੋਂ ਜਿਹੜੇ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ ਬੇਸਿਸ ਆਨ ਦਾ ਬੇਸਿਸ ਆਫ ਟੈਕਨੀਕਲ ਐਵੀਡੈਂਸ ਸੀਸੀਟੀਵੀ ਐਵੀਡੈਂਸ ਸਾਰੀਆਂ ਨਾਲ ਹਿਊਮਨ ਇੰਟੈਲੀਜੈਂਸ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਦੇ ਹੋਏ ਚੜੀ ਸਾਡੀ ਟੀਮ ਨੂੰ ਨੂੰ ਸਫਲਤਾ ਹਾਸਲ ਹੋਈ ਜਦੋਂ ਅਸੀਂ 17 ਤਰੀਕ ਨੂੰ ਸਤਨਾਮ ਸਿੰਘ ਗੁਰਫਤर्मा ਜਿਸ ਨੇ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਉਸ ਦੇ ਘਰ ਦੇ ਬਾਹਰ ਫਾਇਰ ਕੀਤਾ ਸੀ ਫਰੋਦੀ ਦੀ ਮੰਗ ਕੀਤੀ ਸੀ ਸਾਡੀ ਸੀਏ2 ਦੀ ਟੀਮ ਦੇ ਨਾਲ ਐਸਐਚਓ ਸਿਟੀ ਰਾਮਪੁਰਾ ਬੋਟਾ ਸਿੰਘ ਦੀ ਟੀਮ ਵਾਲੋ ਜਿਹਨੂੰ ਗ੍ਰਫਤਾਰ ਕੀਤਾ ਗਿਆ ਤੇ ਇਹਨੇ ਪਹਿਲੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਮੰਨਿਆ ਕਿ ਜਿਹੜਾ ਇਹਨੇ ਉਸ ਦਿਨ 14 ਤਰੀਕ ਦੀ ਸ਼ਾਮ ਨੂੰ ਉਹਦੇ ਘਰ ਦੇ ਬਾਹਰ ਫਾਇਰ ਕੀਤਾ ਸੀਗਾ ਤੇ ਜਿਹੜੀ ਵਾਰਦਾਤ ਦੇ ਵਿੱਚ ਇਹਨੇ ਵੈਪਨ ਯੂਜ਼ ਕੀਤਾ ਸੀਗਾ 12 ਬੋਰ ਦਾ ਦੇਸੀ ਕੱਟਾ ਨਾਲ ਤਿੰਨ ਜਿੰਦਾ ਕਾਰਤੂਸ 12 ਬੋਰ ਨਾਲ ਜਿਹੜਾ ਇੱਕ ਮੋਟਰਸਾਈਕਲ ਨੇ ਯੂਜ਼ ਕੀਤਾ ਸੀਗਾ ਬਿਨਾ ਨੰੰਬਰੀ ਮੋਟਰਸਾਈਕਲ ਤੇ ਇੱਕ ਨਾਲ ਦੋ ਮੋਬਾਈਲ ਜਿਹੜੇ ਹੈਗੇ ਨੇ ਇਹਦੀ ਪੋਜੈਸ਼ਨ ਦੇ ਵਿੱਚੋਂ ਅਸੀਂ ਬਰਾਮਦ ਕੀਤੇ ਨੇ ਇਸ ਆਈ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਮੋਟਰਸਾਈਕਲ ਇਹਨੇ ਯੂਜ਼ ਕੀਤਾ ਸੀ ਵਾਰਦਾਤ ਦੇ ਵਿੱਚ ਉਹ ਵੀ ਥਾਣਾ ਪਿੰਡ ਜੇਠੂਕੇਤਨ ਨੂੰ ਕੁਝ ਦਿਨ ਪਹਿਲਾਂ ਹੀ ਇਹਨੇ ਖੋਹ ਕੀਤਾ ਸੀਗਾ ਉਸ ਮੋਟਰਸਾਈਕਲ ਦੀ ਵਰਤੋਂ ਕਰਦੇ ਹੋਏ ਤੇ ਨਾਲ ਦੇਸੀ ਘਟਾ ਦੀ ਵਰਤੋਂ ਕਰਦੇ ਹੋਏ ਜਿਹੜੇ ਵਾਰਦਾਤ ਦਾ ਅੰਜਾਮ ਦਿੱਤਾ ਸੀਗਾ ਤੇ ਸਾਡੀ ਜਦੋਂ ਇਸ ਨੂੰ ਇਸ ਤੋਂ ਬਾਅਦ ਜਦੋਂ ਕਾਲ ਕਰ ਰਹੇ ਸੀ ਸਾਡੀ ਟੀਮ ਸੋਲੇ ਨੂੰ ਟ੍ਰੈਪ ਪ੍ਰੋਪਰ ਟ੍ਰੈਪ ਲੇਆਉਟ ਕਰਕੇ ਜਿਹੜਾ ਹੈ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਜਿਹੜੀ ਵਾਰਦਾਤ ਵਾਲੇ ਜਿਹੜੇ ਵੈਪਨ ਸੀਗੇ ਮੋਟਰਸਾਈਕਲ ਸੀਗਾ ਮੋਬਾਈਲ ਸੀਗੇ ਸਾਰੇ ਅਸੀਂ ਬਰਾਮਦ ਕਰ ਲੈਣੇ ਬਾਕੀ ਜਿਹੜੀ ਹੋਰ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਕਿ ਕੋਈ ਹੋਰ ਬੰਦਾ ਤਾਂ ਇਸ ਦੇ ਨਾਲ ਜਿਹੜੇ ਵਾਰਦਾਤ ਦੇ ਵਿੱਚ ਇਨਵੋਲਡ ਨਹੀਂ ਸੀਗਾ ਉਸ ਬਾਰੇ ਜਿਹੜੇ ਰਿਮਾਂਡ ਲੈ ਕੇ ਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜੀ ਜੀ ਨੂੰ ਤਾਂ ਪੈਸੇ ਮੁੱਕੇਗੇ ਜੀ ਮੋਢੀ ਚੜੀ ਛੋਟੀ ਜੀ ਪੋਸਟ ਗੈਸ ਤੇ ਵਿੱਚ ਇਹੀ ਆਇਆ ਕਿ ਉਹਨੂੰ ਪਹਿਲਾਂ ਇਹ ਜਾਣਦਾ ਸੀਗਾ ਉਹ ਕਿਸੇ ਪ੍ਰੋਫੈਸ਼ਨ ਦੇ ਵਿੱਚ ਉਸ profession ਦੇ ਲਿੰਕ ਦੇ ਵਿੱਚ ਹੀ ਜਿਹੜਾ ਹੈਗਾ ਪਹਿਲਾਂ ਇਹ ਉਹਦਾ ਉਹਦੇ ਨਾਲ ਲਿੰਕ ਦੇ ਵਿੱਚ ਸੀਗਾ ਜਾਣਦਾ ਸੀਗਾ ਉਹਨੂੰ ਬਟ ਉਸ ਬੰਦੇ ਨੂੰ ਇਹਦੇ ਬਾਰੇ ਨਹੀਂ ਪਤਾ ਸੀ ਵੀ ਇਹ ਫਲਾਣਾ ਬੰਦਾ ਹੈਗਾ ਜਿਹਨੇ ਇਹ ਵਾਰਤਾ ਨੂੰ ਜਨਮ ਦਿੱਤਾ ਹੈ ਕਿਸੇ ਗਰੋਹ ਨਾਲ ਸੰਬੰਧਕ ਜਿਹੜੀ ਮਡਲੀ ਪੁੱਛ ਕੇ ਇਸ ਦੇ ਵਿੱਚੋਂ ਤਾਂ ਇਦਾਂ ਦੇ ਕੋਈ ਇਹਦੇ ਨਾਲ ਕਿਸੇ ਗੈਂਗ ਜਾਂ ਕਿਸੇ ਗਰੋਹ ਦੇ ਨਾਲ ਲਿੰਕ ਜਿਹੜਾ ਸਟੈਬਲਿਸ਼ ਨਹੀਂ ਹੁੰਦਾ ਬਟ ਫਿਰ ਵੀ ਅਸੀਂ ਜਿਹੜੇ ਅਗਰ ਮੰਨ ਲੈ ਕੇ ਦੀ ਢਵਾਈ ਨਾਲ ਜਿਹੜੀ